ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਪੁਰਾਣੀ ਕਿਹਾ ਹੈ ਕਿ ਪਾਣੀ ਪਿਤਾ ਹੈ, ਸੋ ਪਾਣੀ ਦੇ ਬਿਨਾਂ ਬੜਾ ਔਖਾ ਹੋ ਰਿਹਾ ਬੱਸ ਸਟੈਂਡ ਦੇ ਉੱਤੇ। ਅਸੀਂ ਰਿਕਸ਼ਾ ਭੇਜਦੇ ਹੁੰਦੇ ਸੀਗੇ, ਪਰ ਰਿਕਸ਼ਾ ਦਾ ਪਾਣੀ ਪੂਰਾ ਨਹੀਂ ਸੀ ਆਉਂਦਾ, ਕਿਉਂਕਿ ਬਹੁਤ ਜ਼ਿਆਦਾ ਇੱਥੇ ਰਸ਼ ਰਹਿੰਦਾ ਬੱਸ ਸਟੈਂਡ ਦੇ ਉੱਤੇ। ਸੋ ਮਾਤਾ ਗੁਜ਼ਰੀ ਜੀ ਭਲਾਈ ਕੇਂਦਰ ਵੱਲੋਂ ਜਿੱਥੇ ਅਨੇਕਾਂ ਹੋਰ ਸਮਾਜ ਭਲਾਈ ਕਾਰਜ ਕੀਤੇ ਜਾਂਦੇ ਨੇ, ਉੱਥੇ ਪਾਣੀ ਦੀ ਸੇਵਾ ਅੱਜ ਪਿਆਓ ਲਾ ਕੇ ਸ਼ੁਰੂ ਕੀਤੀ ਜਾ ਰਹੀ ਹੈ। ਸਾਡਾ ਇੱਕ ਵਿਅਕਤੀ ਜੋ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 6-7 ਵਜੇ ਤੱਕ ਇੱਥੇ ਬੈਠੂਗਾ, ਗਲਾਸਾਂ ਦੀ ਸੇਵਾ, ਪਾਣੀ ਦੀ ਸੇਵਾ ਉਹਨੇ ਕਰਨੀ ਹੈ। ਸਾਡੇ ਮੈਂਬਰ ਵੀ ਆਇਆ ਕਰਨਗੇ। ਸੋ ਇਹਦੇ ਨਾਲ ਹੀ ਅਸੀਂ ਅੱਗੇ ਜਾ ਕੇ ਕਚਹਿਰੀਆਂ ਦੇ ਵਿੱਚ ਅਤੇ ਹਸਪਤਾਲ ਦੇ ਵਿੱਚ ਉਹ ਵੀ ਛੇਤੀ ਪਿਆਓ ਸ਼ੁਰੂ ਕਰਨ ਲੱਗੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਅੱਜ ਖੁਸ਼ੀ ਦਾ ਦਿਨ ਹੈ, ਕਿਉਂਕਿ ਮਾਤਾ ਗੁਜ਼ਰੀ ਜੀ ਭਲਾਈ ਕੇਂਦਰ ਜੋ ਕਿ ਸੇਵਾ ਦੇ ਵਿੱਚ ਇੱਕ ਮੰਨੀ ਪਰਮੰਨੀ ਸੰਸਥਾ ਹੈ ਬੁਢਲਾਡਾ ਦੀ, ਔਰ ਇਹਦਾ ਜਿਹੜਾ ਮੁੱਖ ਮਕਸਦ ਹੈ ਮਾਨਵ ਸੇਵਾ ਕਰਨਾ। ਮਾਨਵ ਸੇਵਾ ਨੂੰ ਉੱਤਮ ਸੇਵਾ ਅਸੀਂ ਗਿਣਦੇ ਹਾਂ। ਸੋ ਉਸੇ ਕੜੀ ਦੇ ਵਿੱਚ ਅੱਜ ਜੋ ਬੱਸ ਸਟੈਂਡ ਬੁਢਲਾਡਾ, ਉਹਦੇ ਵਿੱਚ ਪਿਆਓ ਦੀ ਜਿਹੜੀ ਸੇਵਾ ਪਰਮਾਨੈਂਟਲੀ ਤੌਰ ਤੇ ਸ਼ੁਰੂ ਕੀਤੀ ਗਈ ਹੈ। ਸੋ ਪਰਮਾਤਮਾ ਸੁੱਖ ਰੱਖੇ, ਚੰਗੀ ਤਰ੍ਹਾਂ ਚੱਲੇ ਸਾਡਾ, ਔਰ ਅੱਗੋਂ ਤੋਂ ਲੈ ਕੇ ਫਿਰ ਇਹ ਸ਼ੁਰੂਆਤ ਟਾਈਮ ਸਿਰ ਹੋ ਜਾਊਗੀ, ਅਸੀਂ ਥੋੜਾ ਲੇਟ ਹੋ ਗਏ। ਸੋ ਇਸ ਸੁਭਾਗੇ ਸਮੇਂ ਤੇ ਸਾਡੇ ਅਫਸਰ ਸਾਹਿਬਾਨ, DSP ਸਾਹਿਬ ਆਏ ਨੇ, ਉਹਨਾਂ ਦਾ ਜੀ ਆਇਆਂ ਨੂੰ, ਔਰ ਜਿੰਨੇ ਮੈਂਬਰ ਸਾਹਿਬ ਆਏ ਨੇ, ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ ਕਹਿੰਦਾ ਮੈਂ। ਔਰ ਮੈਂ ਆਸ ਕਰਦਾ ਹਾਂ ਕਿ ਲੋਕਾਂ ਦਾ ਜਿਵੇਂ ਸਹਿਯੋਗ ਮਾਤਾ ਗੁਜਰੀ ਭਲਾਈ ਕੇਂਦਰ ਨੂੰ ਮਿਲ ਰਿਹਾ ਹੈ, ਇਸੇ ਤਰ੍ਹਾਂ ਹੀ ਸਹਿਯੋਗ ਮਿਲਦਾ ਰਹੇ, ਕਿਉਂਕਿ ਜਿਹੜੀਆਂ ਅਗਲੀਆਂ ਨਵੀਆਂ ਸੇਵਾਵਾਂ ਸ਼ੁਰੂ ਹੋ ਪਾ ਰਹੀਆਂ ਨੇ, ਸਭ ਲੋਕਾਂ ਦੇ ਸਹਿਯੋਗ ਨਾਲ ਨੇ। ਇਸੇ ਤਰ੍ਹਾਂ ਲੋਕਾਂ ਦਾ ਸਹਿਯੋਗ ਮਿਲਦਾ ਰਿਹਾ ਤਾਂ ਇਹ ਸੰਸਥਾ ਮਾਨਵ ਭਲਾਈ ਦੇ ਜਿਹੜੇ ਕਾਰਜ ਨੇ, ਉਹ ਕਰਦੀ ਰਹੂਗੀ। ਸੋ ਇੰਨਾ ਹੀ ਕਹਿੰਦਾ ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਲਾਈ ਕੇਂਦਰ ਦੇ ਪ੍ਰਧਾਨ ਜੀ ਤੇ ਸਾਰੇ ਅਹੁਦੇਦਾਰਾਂ ਨੇ ਇੱਕ ਬਹੁਤ ਹੀ ਉਪਰਾਲਾ ਜਿਹੜਾ ਪਹਿਲਾਂ ਵੀ ਆਲਰੇਡੀ ਇਹ ਭਲਾਈ ਜਿਹੜੇ ਸੰਸਥਾ ਹੈਗੀ ਹੈ, ਪਹਿਲਾਂ ਲੜਕੀਆਂ ਦੇ ਵਿਆਹ ਤੇ ਪਲੱਸ ਹੁਣ ਜਿਵੇਂ ਕਿ ਗਰਮੀ ਬਹੁਤ ਪੈ ਰਹੀ ਪੰਜਾਬ 'ਚ, ਖਾਸ ਕਰਕੇ ਮਾਨਸਾ ਬੁਢਲਾਡਾ ਏਰੀਆ ਦੇ ਵਿੱਚ, ਇਹਨਾਂ ਨੇ ਪਹਿਲਾਂ ਵੀ ਇੱਥੇ ਰੇਹੜੀਆਂ ਦਾ ਪਾਣੀ ਦਾ ਜਲ ਸਪਲਾਈ ਲੋਕਾਂ ਵਾਸਤੇ ਫ੍ਰੀ ਸੇਵਾ ਕਰ ਰਹੇ ਸੀਗੇ। ਤੇ ਅੱਜ ਵੀ ਇੱਕ ਹੋਰ ਉਪਰਾਲਾ ਕਰਦੇ ਹੋਏ ਬੱਸ ਸਟੈਂਡ ਬੁਢਲਾਡਾ ਵਿਖੇ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਇੱਕ ਟੈਂਕੀ ਪਾਣੀ ਦੀ ਲਾਈ ਗਈ ਹੈ, ਠੰਡੇ ਪਾਣੀ ਦੀ, ਜੋ ਕਿ ਲੋਕਾਂ ਵਾਸਤੇ ਇੱਕ ਰਾਹਤ ਦਾ ਕੰਮ ਹੋਊਗਾ। ਤੇ ਜਿਹੜੀ ਜਲ ਸੇਵਾ ਹੈ, ਇੱਕ ਬਹੁਤ ਹੀ ਉੱਚੀ ਸੇਵਾ ਹੈ, ਕਿਉਂਕਿ ਇਸ ਗਰਮੀ ਵਾਲੇ ਮਾਹੌਲ ਦੇ ਵਿੱਚ ਠੰਡਾ ਪਾਣੀ ਹੀ ਲੋਕਾਂ ਨੂੰ ਇੱਕ ਆਕਸੀਜਨ ਦਾ ਕੰਮ ਕਰਦਾ ਹੈ। ਮੈਂ ਉਹਨਾਂ ਨੂੰ ਵਧਾਈ ਦਿੰਦਾ ਤੇ ਉਹਨਾਂ ਨੂੰ ਆਸ ਕਰਦਾ ਕਿ ਆਉਣ ਵਾਲੇ ਟਾਈਮ ਵਿੱਚ ਵੀ ਉਸੇ ਤਰ੍ਹਾਂ ਹੀ ਵਧੀਆ ਭਲਾਈ ਦੇ ਕੰਮ ਕਰਦੇ ਰਹਿਣਗੇ। ਜਿੱਥੇ ਵੀ ਸਾਡੀ ਸਹਿਯੋਗ ਦੀ ਲੋੜ ਹੋਊਗੀ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.